Hello everyone, welcome to back. ਅੱਜ ਦਾ ਸਾਡਾ ਨਿਊ ਬਲੌਗ। ਮੈਂ ਜੋਤ ਦਾ ਦੁੱਧ ਰੱਖਤਾ, ਜੋਤ ਸਕੂਲੋਂ ਆ ਗਈ ਆ, ਜੋਤ ਖੇਡਣ ਲੱਗੀ ਆ। ਤੁਸੀਂ ਟਾਈਮ ਦੇਖ ਸਕਦੇ ਹੋ, ਪੂਰਾ 1:30 ਵੱਜ ਗਿਆ, ਪੂਰਾ 1:30, ਠੀਕ ਆ। ਇਹ 12:30 ਦੀ ਘਰ ਆਈ ਹੋਈ ਆ। ਅੱਜ ਮੈਂ ਵੈਸੇ ਲੇਟ ਹੋ ਗਈ ਸੀ, 12:35 ਤੇ ਪਹੁੰਚੀ ਆ ਸਕੂਲੇ ਮੈਂ। ਮੈਨੂੰ ਕੰਮ ਸੀ ਘਰੇ, 12:35 ਤੇ ਲੈ ਕੇ ਆਈ ਆ। ਮੈਂ ਕਿਹਾ ਵਰਦੀ ਚੇਂਜ ਕਰਕੇ ਛੇਤੀ ਤਿਆਰ ਹੋ ਜਾਏ। ਦੇਖ ਲਓ, ਲੂਡੋ ਖੇਡਣ ਲੱਗੀ ਹੋਈ ਆ। ਇਹਨੂੰ ਤਿਆਰ ਹੋਣ ਨੂੰ ਮੈਂ ਇਸ ਲਈ ਕਹਿ ਰਹੀ ਹਾਂ, ਮੈਂ ਜਾਣਾ ਸੀ ਪਾਰਲਰ, ਮੈਂ ਕਰਾਉਣੀ ਆ ਬਾਲਾਂ ਨੂੰ ਰਿਵੋਡੀਗ। ਆ ਆਉਂਦੀ ਹੋਈ ਚੀਜ਼ੀਆਂ ਚੂਜ਼ੀਆਂ ਲੈ ਕੇ ਆਈ ਆ। ਫਿਰ ਕਹਿੰਦੀ ਮੈਂ ਮਾਸੜ ਦੀ ਦੁਕਾਨ ਤੇ ਜਾਣਾ, ਕੈਰਮ ਬੋਰਡ ਲੈ ਕੇ, ਹਾਂ ਸੌਰੀ, ਲੂਡੋ ਲੈ ਕੇ ਆਉਣੀ ਆ। ਸਕੂਲੋਂ ਸਕੂਟਰੀ ਅਸੀਂ ਪਰੇ ਦੀ ਉੱਪਰ ਦੀ ਘੁਮਾਈ, ਦੂਜੇ ਚੌਂਕ ਦੀ ਘੁਮਾ ਕੇ ਅਸੀਂ ਲੂਡੋ ਲੈ ਕੇ ਆਏ ਹਾਂ। ਹਜੇ ਪਾਰਲਰ ਜਾਣਾ ਮੈਂ ਸਾਰਾ ਦਿਨ।
ਮੰਮਾ। ਪਹਿਲਾਂ ਇਹਨੂੰ ਦੱਬ।
ਕੀ ਦੱਬਣਾ? ਲੈ ਫਿਰ ਤੂੰ ਬਣਾ ਲੈ, ਮੈਂ ਰੋਟੀ ਖਾ ਲਾਂ। ਜਾ ਅੰਦਰ ਜਾ ਕੇ ਬਣਾ ਲੈ ਦੂਜੇ ਕਮਰੇ।
ਚਲੋ ਦੱਬ। ਬੁਲਾਓ। ਮੰਮਾ ਮੈਂ।
ਬਸ।
ਬਸ। ਠੀਕ ਹੈ, ਲਓ।
ਆ ਜਾ। ਜੋਤਾ ਮੇਰਾ ਲੱਗਿਆ ਖੇਡਣ। ਮੈਂ ਦੁੱਧ ਤੇ ਸਬਜ਼ੀ ਲੈਣ ਆਈ ਸੀ। ਜੋਤ ਕਹਿੰਦਾ ਮੈਂ ਗੰਨੇ ਦਾ ਜੂਸ ਪੀਣਾ। ਮੈਂ ਕਿਹਾ ਚੱਲ ਆ ਜਾ, ਪਿਲਾ ਦਿੰਨੀ ਆ ਫਿਰ, ਕਿਉਂਕਿ ਜੋਤ ਨੂੰ ਗੰਨੇ ਦਾ ਜੂਸ ਸ਼ੁਰੂ ਤੋਂ ਬਹੁਤ ਜ਼ਿਆਦਾ ਪਸੰਦ ਆ, ਬਹੁਤ ਗੰਨੇ ਦਾ ਜੂਸ ਪੀਂਦਾ ਇਹ। ਤੇ ਮੈਂ ਕਿਹਾ ਚੱਲ ਪੀ ਲੈ ਗਲਾਸ ਇੱਕ। ਫਿਰ ਹੁਣ ਇਹ ਖੇਡਣ ਲੱਗਿਆ ਤੇ ਭਾਈ ਲੱਗਿਆ ਜੂਸ। ਅਸੀਂ ਲੱਗੇ ਆਂ ਫਰੈਂਚ ਫਰਾਈ ਖਾਣ, ਜੋਤਾ, ਮੈਂ, ਤੇ ਕੁਛ ਫਰੈਂਚ ਫਰਾਈ ਇਹਦੇ 'ਚ ਪਏ ਆ। ਅਸੀਂ ਹਾਫ ਹੀ ਖਾ ਰਹੇ ਆ ਤੇ ਫੁੱਲ ਪਲੇਟ ਫੜ।
ਅਸੀਂ ਲਈ ਸੀ ਫੁੱਲ ਪਲੇਟ। ਮੈਂ ਜਾ ਰਹੀ ਸੀ ਦੁੱਧ ਲੈਣ।
ਮੰਮਾ।
ਹਾਂ, ਹਾਂ।
ਦੁਬਾਰਾ ਤੋਂ ਦੋ।
ਕੱਲ੍ਹ ਮੈਂ ਗਈ ਸੀ ਰਿਬੌਂਡਿੰਗ ਕਰਾਉਣ, ਦੁਬਾਰਾ ਤੋਂ ਕਰਦੀ ਹਾਂ। ਕੱਲ੍ਹ ਰਿਬੌਂਡਿੰਗ ਕਰਾਈ, ਅੱਜ ਕਰਾਈ ਕੈਰਾਟੀਨ। ਜਦ ਮੈਂ ਆ ਕੇ ਘਰੇ ਜੋਤ ਦਾ ਦੁੱਧ ਬਣਾਉਣ ਲੱਗੀ, ਆ ਪੱਤੀ ਮਿੱਠਾ ਪਾਇਆ ਪਿਆ, ਦੁੱਧ ਫਟ ਗਿਆ। ਆਉਂਦੀ ਆ ਤੇ ਦੂਜੇ ਪਤੀਲੇ ਵਾਲਾ ਦੇਖਿਆ, ਉਹ ਵੀ ਫਟ ਗਿਆ ਤੇ ਉਬਾਲੇ ਖਾ ਗਿਆ। ਕਿਉਂ ਖਾ ਗਿਆ? ਕਿਉਂਕਿ ਰਾਤ ਦੀ ਲਾਈਟ ਨਹੀਂ ਸੀ, ਅਚਾਨਕ ਹਨੇਰੀ ਆ ਗਈ। ਤੇ ਆਹ ਹੁਣ ਮੈਂ ਦੁੱਧ ਦਾ ਪੈਕਟ ਲਈ ਆ, ਹਰੇ ਮਟਰ ਲਈ ਆ ਕੱਢੇ ਕਢਾਏ। ਅਸੀਂ ਦੁੱਧ ਲੈਣ ਗਈਆਂ ਸੀ, ਫਿਰ ਆਉਂਦੀਆਂ ਹੋਈਆਂ ਮੈਂ ਕਿਹਾ ਵੀ ਚੱਲ ਫਰੈਂਚ ਫਰਾਈ ਲੈ ਜਾਂਦੇ ਹਾਂ। ਜਿੰਨੇ ਮੈਂ ਕਿਹਾ ਦੁੱਧ ਬਣਾਊਗੀ, ਉਨਾ ਚਿਰ ਲਈ ਅਸੀਂ ਫਰੈਂਚ ਫਰਾਈ ਖਾ ਲਾਂਗੇ, ਕੁੜੀ ਨੂੰ ਭੁੱਖ ਲੱਗੀ ਹੋਊ। ਕਿਉਂਕਿ ਰਾਤ ਦੇ ਕੁਛ ਕਲਿੱਪ ਬਣਾਏ ਪਏ ਨੇ, ਰਾਤ ਮੈਂ ਵਲੌਗ ਐਡਿਟ ਕਰਕੇ ਨਹੀਂ ਪਾਇਆ, ਕਿਉਂਕਿ ਰਾਤ ਇੰਨੀ ਜ਼ਿਆਦਾ ਬਾਰਿਸ਼ ਹੋ ਗਈ ਸੀ, ਇੰਨਾ ਤੂਫਾਨ ਆਇਆ, ਲਾਈਟ ਚਲੀ ਗਈ, ਸਾਰਾ ਕੁਝ ਵਿਚਾਲੇ ਰਹਿ ਗਿਆ। ਨਹੀਂ ਰਾਤ ਹੀ ਸਾਰਾ ਕੁਝ ਕਰਵਾ ਕੇ ਆਉਣਾ ਸੀ ਮੈਂ, ਕੈਰਾਟੀਨ ਵਗੈਰਾ, ਦੋ ਪ੍ਰੈਸਾਂ ਵੀ ਰਹਿ ਗਈਆਂ ਸੀ, ਕੈਰਾਟੀਨ ਵੀ ਰਹਿ ਗਿਆ ਸੀ। ਫਿਰ ਅੱਜ ਕਰਵਾ ਕੇ ਆਈ ਹਾਂ ਹੁਣ ਜਾ ਕੇ। ਆ ਮੇਰੀ ਕੁੜੀ ਦੇ ਖੰਡਾਰੇ ਪਾਏ ਹੋਏ ਦੇਖ ਲਓ। ਹੁਣ ਸਫਾਈਆਂ ਕਰਨ ਲੱਗੀ ਆ, ਹੁਣ ਇਕੱਠਾ ਕਰਨ ਲੱਗੀ ਆ ਸਾਰਾ ਖਿਲਾਰਾ। ਮੈਂ ਕਿਹਾ ਆਪੇ ਚੱਕ ਹੁਣ ਤੂੰ ਪਾਇਆ, ਮੇਰੇ 'ਚ ਹਿੰਮਤ ਨਹੀਂ। ਸਿਆਣਾ ਹੋ ਗਿਆ, ਹਾਂ, ਮੇਰਾ ਪੁੱਤ ਸਿਆਣਾ ਹੋ ਗਿਆ। ਹਾਂ, ਦੇਖੋ ਮੇਰਾ ਜੋਤ ਸਿਆਣਾ ਹੋ ਗਿਆ। ਪਹਿਲਾਂ ਪੈਪ ਪਾ, ਕੱਪੜਾ ਬਾਅਦ ਚੋਂ ਪਊਗਾ। ਪਹਿਲਾਂ ਸਾਰੇ ਪੈਪ ਆ, ਗਿੱਟੀਆਂ ਗੁੱਟੀਆਂ ਇਕੱਠੀਆਂ ਕਰ। ਨਹੀਂ ਪੈਣਾ ਪੁੱਤ, ਇਹਨੂੰ ਤਹਿ ਮਾਰ ਕੇ ਪਊਗਾ, ਬਾਅਦ ਚੋਂ ਪਾ ਦਾਂਗੇ। ਗਿੱਟੀਆਂ ਤੇ ਪੈਪ ਪਾ ਪਹਿਲਾਂ। ਕਾਕੇ ਦੀ ਰੋਟੀ ਹਜੇ ਪਈ ਆ, ਮੈਂ ਚੱਕੀ ਨਹੀਂ। ਸਬਜ਼ੀ ਸੁਬਜ਼ੀ ਫਰਿੱਜ 'ਚ ਰੱਖਣੀ ਆ, ਕੋਲੇ 'ਚ ਕੱਢਤੀ ਆ, ਕੁੱਕਰ ਮੇਰਾ ਮਾਂਜਣ ਨੂੰ ਆ। ਤੇ ਆਹ ਕਾਕਾ ਲੈ ਕੇ ਆਇਆ ਜੋਤ ਵਾਸਤੇ ਛੋਟਾ ਜਿਹਾ ਕੂਲਰ। ਇਹਦੇ ਉੱਪਰ ਉਹ ਟਾਪਾ ਜਿਹਾ ਬਣਿਆ ਹੋਇਆ, ਉਹਦੇ 'ਚ ਬਰਫ਼ ਵੀ ਪੈਂਦੀ ਆ, ਪਾਣੀ ਵੀ ਪੈਂਦਾ, ਇਹ 'ਚ ਧੂੰਆਂ ਨਿਕਲਦਾ। ਸਵੇਰੇ ਜੇ ਚਲਾਉਂਗੀ ਫਿਰ ਚਲਾ ਕੇ ਦਿਖਾਉਂਗੀ। ਹਾਂ, ਤੇਰੀਆਂ ਸਿਆਣੀਆਂ ਸਿਆਣੀਆਂ ਗੱਲਾਂ ਦੱਸਾਂ? ਹਾਂ, ਮੈਂ ਸਾਰਿਆਂ ਨੂੰ ਦੱਸ ਰਹੀ ਹਾਂ, ਮੈਨੂੰ ਵੈਸੇ ਦੱਸਣ ਦੀ ਜ਼ਰੂਰਤ ਨਹੀਂ, ਸਾਰਿਆਂ ਨੂੰ ਪਤਾ ਵੀ ਤੂੰ ਕਿੰਨੀ ਸਿਆਣੀ ਧੀ ਆ ਮੇਰੀ। ਸਾਰੇ ਤੇਰਾ ਵਲੌਗ ਦੇਖਦੇ ਹੁੰਦੇ ਨੇ, ਸਾਰਿਆਂ ਨੂੰ ਪਤਾ ਤੂੰ ਸਿਆਣੀ ਆ। ਹੁਣੇ ਬਸ ਮੈਂ ਤੇ ਜੋਤ ਰੋਟੀ ਖਾ ਕੇ ਹਟੇ ਆਂ। ਹਾਂ, ਜੋਤ ਨੇ ਖੀਰਾ ਕੱਟਿਆ, ਕਾਕੇ ਨੂੰ ਖਵਾਇਆ ਕੁਛ, ਕਾਕੇ ਨੇ ਛੱਡਤਾ, ਥੋੜ੍ਹਾ ਬਹੁਤਾ ਹੀ ਖਾਧਾ, ਉਹ ਪਿਆ ਬਾਕੀ ਉਵੇਂ ਹੀ। ਕਾਕੇ ਨੇ ਹਜੇ ਰੋਟੀ ਨਹੀਂ ਖਾਧੀ, ਪਹਿਲਾਂ ਕਹਿੰਦਾ ਖਾਣੀ ਆ, ਫਿਰ ਕਹਿੰਦਾ ਠਹਿਰ ਕੇ ਖਾਊਂਗਾ, ਭੁੱਖ ਨਹੀਂ ਹਜੇ। ਹਾਂ, ਰਾਤ ਦੇ 12 ਵੱਜ ਗਏ, ਅਸੀਂ ਹੁਣ ਵਲੌਗ ਸ਼ੁਰੂ ਕਰਨ ਲੱਗੇ ਆਂ, ਮਤਲਬ ਪੂਰਾ ਕਰਨ ਲੱਗੇ ਆਂ। ਸ਼ੁਰੂ ਤਾਂ ਚੱਲ ਸਾਡਾ ਕੱਲ੍ਹ ਦਾ ਕੀਤਾ। 2:30 ਵੱਜਣ ਵਾਲੇ ਆ, ਹਾਂ, 12:30, 12:25 ਹੋ ਗਏ ਆ। ਕੱਲ੍ਹ ਇੱਕ ਦੋ ਕਲਿੱਪ ਬਣਾਏ ਸੀ ਪਾਰਲਰ 'ਚ, ਹੈ ਨਾ, ਤੇ ਹੁਣ ਇੱਕ ਦੋ ਕਲਿੱਪ ਅੱਜ ਬਣਾਏ ਸੀ। ਕੱਲ੍ਹ ਤਾਂ ਮੇਰੇ ਕੋਲ ਰੋਟੀ ਖਾਣ ਦਾ ਵੀ ਟਾਈਮ ਨਹੀਂ ਸੀਗਾ ਘਰੇ। ਮੈਂ ਰੋਟੀ ਟਿਫਨ 'ਚ ਪੈਕ ਕਰਕੇ ਲੈ ਗਈ, ਉੱਥੇ ਪਾਰਲਰ 'ਚ ਬੈਠ ਕੇ ਰੋਟੀ ਖਾਧੀ ਆ ਕੱਲ੍ਹ ਮੈਂ।
ਹਾਂ, ਮੇਰੇ ਜੋਤ ਨੇ ਵੀ ਪਾਰਲਰ 'ਚ ਰੋਟੀ ਖਾਧੀ ਸੀ ਮੇਰੇ ਨਾਲ। ਅਸੀਂ ਘਰੋਂ ਫਿਰ ਰੋਟੀ ਡੱਬੇ 'ਚ ਪਾ ਕੇ ਲੈ ਗਏ, ਪਕਾ ਲਈ ਰੋਟੀ। ਪਕਾ ਕੇ ਉਦੋਂ ਭੁੱਖ ਨਹੀਂ ਸੀ ਸਾਨੂੰ ਇੰਨੀ ਜ਼ਿਆਦਾ। ਜੇ ਭੁੱਖ ਹੁੰਦੀ ਬੰਦਾ ਤੁਰਿਆ ਜਾਂਦਾ, ਇੱਕ ਡੇਢ ਖਾ ਲੈਂਦਾ। ਕੁਛ ਕੰਮ ਸੀ, ਕੰਮ ਦਾ ਕਰਕੇ ਟਾਈਮ ਵੀ ਨਹੀਂ ਲੱਗਿਆ ਮੇਰਾ। ਘਰੇ ਵੀ ਮੈਨੂੰ ਕੰਮ ਕਾਫੀ ਸੀਗੇ। ਫਿਰ ਮੈਂ ਕਿਹਾ ਚੱਲ ਉੱਥੇ ਹੀ ਖਾ ਲਾਂਗੇ ਅਸੀਂ। ਟਿਫਨ ਪਾਈ ਰੋਟੀ ਉਵੇਂ ਲੈ ਗਏ ਉੱਥੇ ਪਾਰਲਰ 'ਤੇ। ਕੱਲ੍ਹ ਹਨੇਰੀ ਮੀਂਹ ਇੱਕਦਮ ਇੰਨਾ ਜ਼ਿਆਦਾ ਤੂਫਾਨ ਆਇਆ, ਸੋਚਿਆ ਨਹੀਂ ਸੀ ਵੀ ਇੰਨਾ ਤੂਫਾਨ ਹੋਊਗਾ। ਜਦੋਂ ਮਾਸੜ ਦਾ ਸਮਾਨ ਉੱਡ ਗਿਆ ਸੀ, ਹੈ ਨਾ? ਮਾਸੜ ਦਾ ਜਿਹੜਾ ਸਮਾਨ ਉੱਡ ਗਿਆ, ਮਾਸੀ ਦੇ ਪਾਰਲਰ ਦੇ ਬੋਰਡ ਬਾਹਰ ਜਿੰਨੇ ਸੀ ਵੱਡੇ ਵੱਡੇ ਭਾਰੇ ਭਾਰੇ ਸਾਰੇ ਉੱਡ ਗਏ। ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ ਕੱਲ੍ਹ। ਆਪਾਂ ਪਤਾ ਨਹੀਂ ਸੀਗਾ ਵੀ ਇੱਕਦਮ ਇੰਨੀ ਹਨੇਰੀ ਆ ਜੂਗੀ, ਮੀਂਹ ਆਊਗਾ। ਇੰਨੀ ਗਰਮੀ ਸੀ, ਇੰਨੀ ਜ਼ਿਆਦਾ ਧੁੱਪ ਸੀ, ਅਚਾਨਕ ਇੱਕਦਮ ਨਾ ਆਵਾਜ਼ ਆਈ ਬਾਹਰੋਂ, ਪਾਰਲਰ 'ਚ ਬੈਠੇ ਨੂੰ ਸਾਰੇ ਉੱਠ ਕੇ ਪਾਰਲਰ 'ਚੋਂ ਬਾਹਰ ਭੱਜ ਗਏ ਵੀ ਕੀ ਹੋਇਆ। ਜਦੋਂ ਦੇਖਿਆ ਤਾਂ ਪਾਰਲਰ ਦੇ ਬੋਰਡ ਤੇ ਦੁਕਾਨ ਦਾ ਸਮਾਨ ਉੱਡਿਆ ਫਿਰੇ ਸਾਰਾ ਹੀ।
ਦੇਖੋ, ਮੈਂ ਕਹਿੰਦਾ ਸੀ ਵੀ ਮਾਛੀ ਉੱਡ ਗਿਆ।
ਹਾਂ, ਜੋਤ ਕਹਿੰਦਾ ਮੇਰਾ ਮਾਸੜ ਉੱਡ ਗਿਆ, ਹੈ ਨਾ? ਕਹਿੰਦੀ ਮੇਰਾ ਮਾਸੜ ਨਾ ਉੱਡ ਜੇ, ਜੇ ਮਾਸੜ ਉੱਡ ਗਿਆ ਮੈਂ ਖਿਡੌਣੇ ਕਿੱਥੋਂ ਲਊਂਗਾ? ਮੇਰੇ ਖਿਡੌਣੇ ਵਾਲੀ ਦੁਕਾਨ ਆ ਇਹ।
ਹਾਂ, ਮੈਂ ਆਈ।
ਹੁਣ ਫਿਰ ਮੈਂ ਆ ਕੇ ਪਹਿਲਾਂ ਸਬਜ਼ੀ ਬਣਾਈ, ਨਹੀਂ, ਪਹਿਲਾਂ ਮੈਂ ਮਾਰਕੀਟ ਗਈ, ਦੁੱਧ ਦੱਧ ਲੈ ਗਈ, ਫਿਰ ਮੈਂ ਹੁਣ ਸਬਜ਼ੀ ਬਣਾਈ, ਰੋਟੀ ਰਾਟੀ ਬਣਾ ਕੇ ਹਜੇ 12:30 ਹੋ ਗਏ, ਮੇਰੀ ਮਸ਼ੀਨ ਲੱਗੀ ਹੋਈ ਆ।
ਮੈਂ ਆਈ ਬੋਲਣ ਲੱਗੇ ਸੀ।
ਹਜੇ ਮਸ਼ੀਨ ਲੱਗੀ ਆ, ਕੱਪੜੇ ਧੋ ਰਹੀ ਆ ਮੈਂ।
ਠੀਕ ਹੈ, ਖਿਡੌਣੇ ਤੋਂ ਮੈਂ ਆਈ ਬੋਲਣ ਲੱਗੇ ਸੀ।
ਹਾਂ, ਮੈਂ ਕੱਲ੍ਹ ਨੂੰ ਸ਼ਾਮ ਨੂੰ ਚਲੀ ਜਾਣਾ। ਵੈਸੇ ਤਾਂ ਉਹਨਾਂ ਨੇ ਪਰਸੋਂ ਨੂੰ ਕਿਹਾ ਸੀ ਵੀ ਪਰਸੋਂ ਨੂੰ ਆ ਕੇ ਸਪਾ ਲੈ ਜਿਓ, ਪਰ ਮੈਂ ਕੱਲ੍ਹ ਨੂੰ ਸ਼ਾਮ ਨੂੰ ਚਲੀ ਜਾਣਾ, ਕਿਉਂਕਿ ਕੈਰਾਟੀਨ ਜ਼ਿਆਦਾ ਚੜ੍ਹਦੀ ਹੁੰਦੀ ਹੈ ਨਾ, ਇੰਨੀਆਂ ਅੱਖਾਂ 'ਚ ਪੈ ਰਹੀ ਹੈ ਕੈਰਾਟੀਨ, ਇੰਨੀ ਚੜ੍ਹਦੀ ਆ, ਇੰਨੀਆਂ ਅੱਖਾਂ 'ਚੋਂ ਪਾਣੀ ਆ ਰਿਹਾ ਮੇਰੇ ਬਹੁਤ ਜ਼ਿਆਦਾ, ਕਿਉਂਕਿ ਜੋਤ ਨੇ ਮੇਰੇ ਨਾਲ ਸੌਣਾ, ਮੇਰੇ ਤੋਂ ਬਗੈਰ ਸੌਂਦੀ ਨਹੀਂ। ਇਹ ਵੀ ਨਹੀਂ ਵੀ ਕਾਕੇ ਨਾਲ ਸੌ ਜਾਵੇ। ਕਾਕੇ ਨਾਲ ਮੈਂ ਦਿਖਾਉਂਦੀ ਆ, ਕਾਕੇ ਨਾਲ ਤਾਂ ਵੈਸੇ ਨਹੀਂ ਮੈਂ ਪਾਉਂਦੀ ਇਹਨੂੰ, ਕਿਉਂਕਿ ਕਾਕਾ ਲੱਤਾਂ ਬਹੁਤ ਭੈੜੀਆਂ ਮਾਰਦਾ। ਕਾਕੇ ਦੇ ਨਾਲ ਨਾ ਮੈਂ ਨਾ ਯਾਦਵਿੰਦਰ ਕੋਈ ਨਹੀਂ ਪੈਂਦਾ ਨਾ, ਸ਼ੁਰੂ ਤੋਂ ਅਸੀਂ ਇਕੱਲਾ ਹੀ ਪਾਉਂਦੇ ਹਾਂ। ਉਹਦੀਆਂ ਲੱਤਾਂ ਬਹੁਤ ਕਸੂਤੀਆਂ ਮਾਰਦਾ, ਬੰਦੇ ਨੂੰ ਲੱਤਾਂ ਮਾਰ ਕੇ ਥੱਲੇ ਸੁੱਟ ਦਿੰਦਾ ਇਹ।
ਮੈਂ ਪੈ ਗਿਆ।
ਪੈ ਗਿਆ। ਮੈਂ ਕੱਲ੍ਹ ਨੂੰ ਸ਼ਾਮ ਨੂੰ ਜਾਊਂਗੀ। ਅੱਜ 6 ਵਜੇ ਕੈਰਾਟੀਨ ਹੋ ਕੇ ਹਟੀ ਆ। ਹਾਂ, ਹੋ ਗਿਆ ਸੋਹਣਾ। ਤੇ ਕੱਲ੍ਹ ਨੂੰ 6:30, 7 ਵਜੇ ਜਾਊਂਗੀ, ਮਤਲਬ ਥੋੜ੍ਹਾ ਜਿਹਾ ਟਾਈਮ ਓਵਰ ਕਰਕੇ ਜਾਊਂ। ਵੈਸੇ ਤਾਂ ਕੈਰਾਟੀਨ 24 ਘੰਟੇ ਲਈ ਹੁੰਦੀ ਆ, ਕਿਉਂਕਿ ਪਰਸੋਂ ਤੱਕ ਮੇਰੇ ਤੋਂ ਟਾਈਮ ਨਹੀਂ ਹੋਣਾ, ਮੈਨੂੰ ਕੱਲ੍ਹ ਨੂੰ ਸ਼ਾਮ ਮਸੀਂ ਆਉਣੀ ਆ। ਉਹ ਤਾਂ ਕਹਿੰਦੇ ਸੀ ਪਰਸੋਂ ਆ ਕੇ ਸਪਾ ਲੈ ਜੀ, ਸਪਾ ਕਰਾ ਜੀ, ਸਪਾ ਨਾਲ ਆਇਆ ਕੈਰਾਟੀਨ ਨਿਕਲ ਜਾਂਦੀ ਆ, ਪਰ ਨਹੀਂ, ਹੁਣ ਮੈਂ ਕੱਲ੍ਹ ਸ਼ਾਮ ਨੂੰ ਜਾਊਂਗੀ। ਉਹਨੂੰ ਕਹੂੰਗੀ ਵੀ ਭੈਣੇ 6 ਤੋਂ 6 24 ਘੰਟੇ ਹੋ ਜਾਣੇ ਨੇ, ਤੇ 6:30, 7 ਕੁ ਵਜੇ ਜਾਊਂਗੀ। ਮੈਂ ਕਹੂੰਗੀ ਮੇਰਾ ਹੁਣੇ ਤੂੰ ਸਪਾ ਕਰ। ਕੱਲ੍ਹ ਦਾ ਦਿਨ ਮਸੀਂ ਕੱਢਣਾ, ਰਾਤ ਮਸੀਂ ਕੱਢਣੀ ਆ। ਹਜੇ ਬਹੁਤ ਬੁਰੀ ਹਾਲਤ ਹੋ ਰਹੀ ਹੈ ਮੇਰੀ, ਅੱਖਾਂ 'ਚ ਇੰਨਾ ਪਾਣੀ ਆ ਰਿਹਾ। ਜਦੋਂ ਕਾਕਾ ਆਇਆ ਕੰਮ ਤੋਂ, ਮੈਨੂੰ ਕਹਿੰਦਾ ਤੂੰ ਰੋਂਦੀ ਕਾਹਤੋਂ ਆ? ਮੈਂ ਕਿਹਾ ਰੋਂਦੀ ਨਹੀਂ, ਮੇਰੀ ਕੈਰਾਟੀਨ ਪੈ ਰਹੀ ਅੱਖਾਂ ਦੇ ਵਿੱਚ, ਉਹ ਵੀ ਹੁੰਦੀ ਹੈ। ਮੈਂ ਕਿਹਾ ਕਰ ਮੇਰੇ ਵਾਲਾਂ ਦੇ ਵਿੱਚ ਨਾਸਾ ਦੇ। ਫਿਰ ਇੱਥੇ ਤੋਂ ਨਾ ਮੈਂ ਉਹਦਾ ਸਿਰ ਫੜ ਕੇ ਇੱਥੇ ਨੱਕ ਲਾਇਆ ਉਹਦਾ, ਕਾਕੇ ਦਾ ਵਾਲਾਂ ਦੇ ਵਿੱਚ ਨੱਕ ਲਾ ਕੇ ਮੈਂ ਕਿਹਾ ਸੌਂ ਚੰਗੀ ਤਰ੍ਹਾਂ। ਉਹਦੇ ਅੱਖਾਂ 'ਚੋਂ ਪਾਣੀ ਆ ਗਿਆ, ਅੱਖਾਂ ਹੀ ਨਹੀਂ ਖੁੱਲੀਆਂ ਕਿੰਨਾ ਚਿਰ। ਮੈਨੂੰ ਕਹਿੰਦਾ ਕੀ ਪਾਇਆ ਹੋਇਆ ਵਾਲਾਂ ਦੇ ਵਿੱਚ? ਮੈਂ ਕਿਹਾ ਕੈਰਾਟੀਨ ਆ। ਤੈਨੂੰ ਦਿਖਾਵਾਂ ਲੈ।
ਅਸੀਂ ਬਲੌਗ ਹੁਣ ਅਪਲੋਡ ਕਰਾਂਗੇ ਚੈਨਲ ਦੇ ਉੱਤੇ, ਹੁਣ ਪਾਵਾਂਗੇ YouTube channel ਤੇ। ਚੈਨਲ ਅਪਲੋਡ ਹੁੰਦਿਆਂ ਨੂੰ 1, 1:30 ਵੱਜ ਹੀ ਜਾਣਾ। ਵੈਸੇ ਹੁਣ ਪੂਰੇ ਪੂਰੇ 12:30 ਹੋ ਗਏ ਨੇ, 1, 1:30 ਵੱਜ ਜਾਣਾ ਚੈਨਲ ਉਹ ਅਪਲੋਡ ਹੁੰਦੇ ਨੂੰ। ਹਜੇ ਮੈਂ ਬਲੌਗ, ਹਾਂ ਹਾਂ ਪੁੱਤ, ਹਾਂ, ਮੈਂ ਬਲੌਗ ਦਾ ਕਲਿੱਪ ਬਣਾ ਰਹੀ ਹਾਂ ਹਜੇ ਐਡਿਟ। ਹਾਂ ਹਾਂ, ਠੀਕ ਆ, ਅਜੇ ਐਡੀਟਿੰਗ ਕਰਨਾ ਮੈਂ। ਉਹੀ 1:30 ਕੁ ਵਜੇ ਜਾਣਾ ਚੈਨਲ ਤੇ ਬਲੌਗ ਪੈਂਦੇ ਕਰਦਿਆਂ ਨੂੰ। ਹਜੇ ਪਰਦੇ ਲਾਉਣੇ ਨੇ, ਮਿਸਤਰੀ ਨੂੰ ਕਿੱਦਣ ਦਾ ਫੋਨ ਕਰਿਆ, ਉਹ ਨਹੀਂ ਆ ਰਿਹਾ। ਏਸੀ ਨਹੀਂ ਅਸੀਂ ਕਸਿਆ, ਏਸੀ ਉਹ ਪਿਆ ਉੱਧਰ ਸਾਹਮਣੇ। ਫਰਾਟਾ ਲਾ ਕੇ ਗੁਜ਼ਾਰਾ ਕਰਦੇ ਹਾਂ। ਮੈਂ ਤੇ ਜੋਤ ਇੱਧਰ ਬਾਹਰ ਪੈਂਦੇ ਹਾਂ, ਕਾਕਾ ਉਹ ਸਾਹਮਣੇ ਅੰਦਰ ਪੈਂਦਾ।